ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡੇ ਪੰਜਾਬ 'ਚ ਥੋੜ੍ਹਾ ਜਿਹਾ ਮੀਂਹ ਪੈ ਗਿਆ, ਤਾਂ ਕਰਕੇ ਮੈਂ ਬਾਹਰ ਬੈਠੀ ਹਾਂ ਅੱਜ। ਮੈਂ ਨਾ ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਣਾ ਗਾ। ਆਜੋ, ਤੁਹਾਨੂੰ ਮੈਂ ਆਪਦੇ ਖੇਤ ਲੈ ਚੱਲਦੀ ਹਾਂ। ਤੇ ਅੱਜ ਦਾ ਸਵਾਲ ਮੇਰਾ ਇਹ ਵਾਲਾ ਗਾ, ਸਾਡਾ ਖੇਤ ਦੇਖ ਲਓ। ਆ ਸਾਡੇ ਤੋਰੀਆਂ ਦੀ ਬੇਲਾਂ ਲੱਗੀਆਂ ਹੋਈਆਂ ਨੇ, ਆਹ ਭਿੰਡੀਆਂ ਨੇ, ਬਤਾਊਂ ਵੀ ਲੱਗੇ ਹੋਏ ਨੇ। ਤੁਹਾਨੂੰ ਮੈਂ ਬਤਾਊਂ ਵੀ ਦਿਖਾਉਣੀ, ਫਿਰ ਤੁਹਾਨੂੰ ਸਵਾਲ ਪੁੱਛਦੀ ਹਾਂ ਅੱਜ ਦਾ ਕੀ ਆ, ਠੀਕ ਆ। ਤੇ ਆਹ ਦੇਖੋ, ਸਾਡੇ ਬਤਾਊਂ ਲੱਗੇ ਹੋਏ ਆ। ਆਹ ਦੇਖੋ, ਬਤਾਊਂ ਲੱਗੇ ਹੋਏ ਨੇ ਸਾਡੇ। ਉਹ ਤਾਂ ਪਰਸੋਂ ਚੌਥੇ ਮੈਂ ਤੋੜ ਲਏ ਸੀ, ਇਹ ਹੋਰ ਲੱਗੇ ਹੋਏ ਨੇ। ਆਹ ਦੇਖੋ, ਘਰ ਦੇ ਬਤਾਊਂ। ਵਧੀਆ ਬਣਦੀ ਹੈ ਸਬਜ਼ੀ ਆਲੂ ਪਾ ਕੇ ਨਾ ਚਾਰ ਕੁ। ਤੇ ਇੱਧਰ ਵੀ ਲਾਏ ਹੋਏ ਨੇ ਚਾਰ ਪੰਜ ਬੂਟੇ, ਹਨਾ। ਆਹ ਭਿੰਡੀਆਂ ਲਾਈਆਂ ਹੋਈਆਂ ਸਾਡੇ। ਤੇ ਮੈਂ ਤੁਹਾਨੂੰ ਸਵਾਲ ਐਂ ਪੁੱਛਣਾ ਗਾ, ਸਾਡੇ ਨਾ ਆਹ ਤੋਰੀਆਂ ਦੀਆਂ ਬੇਲਾਂ ਲਾਈਆਂ ਹੋਈਆਂ ਨੇ, ਡੇਢ ਮਹੀਨਾ ਹੋ ਗਿਆ ਲਾਈਆਂ ਨੂੰ। ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ, ਫੁੱਲ ਵੀ ਲੱਗੇ ਹੋਏ ਨੇ ਪੀਲੇ ਪੀਲੇ। ਮੈਂ ਤੁਹਾਨੂੰ ਕੋਲੇ ਕਰਕੇ ਦਿਖਾਉਣੀ ਆ ਕੈਮਰਾ। ਆਹ ਦੇਖੋ, ਯੈਲੋ ਕਲਰ ਦੇ ਫਲਾਵਰ ਲੱਗੇ ਹੋਏ ਨਾ ਤੋਰੀਆਂ ਦੀਆਂ ਬੇਲਾਂ ਤੇ, ਫੁੱਲ ਵੀ ਲੱਗੇ ਹੋਏ ਆ ਦੇਖੋ। ਤੇ ਇਹਨਾਂ ਨੂੰ ਤੋਰੀਆਂ ਨਹੀਂ ਲੱਗਦੀਆਂ ਹੈਗੀਆਂ, ਕੀ ਚੱਕਰ ਹੋਇਆ ਇਹਦਾ? ਜੇ ਕਿਸੇ ਫਰੈਂਡ ਨੂੰ ਪਤਾ ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਇਹ ਇਹਨਾਂ ਨੂੰ ਤੋਰੀਆਂ ਕਿਉਂ ਨਹੀਂ ਲੱਗਦੀਆਂ। ਡੇਢ ਮਹੀਨਾ ਹੋ ਗਿਆ ਬੇਲਾਂ ਲਾਈਆਂ ਨੂੰ। ਮੇਰੀ ਤਾਂ ਸਲਾਹ ਇਹਨਾਂ ਨੂੰ ਪੱਟ ਕੇ ਸੱਟ ਦਾਂ ਵੀ ਕੁਛ ਲੱਗਦਾ ਤਾਂ ਹੈ ਨਹੀਂਗਾ, ਡੇਢ ਮਹੀਨਾ ਹੋ ਗਿਆ। ਅਸੀਂ ਤਾਂ ਅੱਜ ਵੀ ਸ਼ਹਿਰੋਂ ਤੋਰੀਆਂ ਲਿਆਂਦੀਆਂ ਨੇ ਮੁੱਲ, ਪੰਜਾਹ ਰੁਪਏ ਕਿੱਲੋ ਤੋਰੀਆਂ ਲਿਆ ਕੇ ਖਾਧੀਆਂ ਨੇ। ਤੋਰੀਆਂ ਲੱਗਦੀਆਂ ਨੇ ਇਹਨੂੰ, ਪਤਾ ਨਹੀਂ ਕੀ ਚੱਕਰ ਆ। ਫੁੱਲ ਆਏ ਹੋਏ ਨੇ। ਪਾਣੀ ਪੂਣੀ ਵੀ ਵਧੀਆ ਲਾਉਂਦੇ ਹਾਂ ਅਸੀਂ, ਦੋ ਦਿਨ ਛੱਡ ਕੇ, ਇੱਕ ਦਿਨ ਛੱਡ ਕੇ ਪਾਣੀ ਵੀ ਲਾਉਂਦੇ ਹਾਂ। ਅਤੇ ਜੇ ਕਿਸੇ ਫਰੈਂਡ ਨੂੰ ਪਤਾ ਹੈ ਨਾ ਵੀ ਤੋਰੀਆਂ ਕਾਹਤੇ ਨਹੀਂ ਲੱਗਦੀਆਂ ਹੈ ਨਾ, ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ। ਅਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ, ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਇਹ ਮੇਰਾ ਫਸਟ ਬਲੌਗ ਆ, family vlog, ਅਤੇ ਤੁਹਾਡੇ ਲਈ ਮੈਂ ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਆਉਂਦੀ ਰਹਾਂਗੀ। ਓਕੇ ਜੀ, ਬਾਏ ਬਾਏ।